ਇਹ pritpal phagwada ਬੱਗੇ ਕਰ ਬਈ ਜਵਾਨਾ ਹੱਥ ਖੜਾ, ਸ਼ਾਬਾਸ਼ ਬਈ, ਕਰੋ ਸ਼ੁਰੂ। ਕੁਸ਼ਤੀ ਦਾ ਸਮਾਂ ਜਿਹੜਾ 20 ਮਿੰਟ ਹੋਊਗਾ ਔਰ ਕੁਸ਼ਤੀ ਜਿਹੜੀ ਆਰ ਪਾਰ ਦੀ ਲਈ ਜਾਊਗੀ, ਜਿੱਤ ਹਾਰ ਦੀ ਲਈ ਜਾਊਗੀ, ਕੁਸ਼ਤੀ ਬਰਾਬਰ ਨਹੀਂ ਛਡਾਈ ਜਾਊਗੀ।
ਲੈਂਬਰ ਸਿੰਘ ਜੀ ਇੱਕ ਮਿੰਟ, ਜੋ ਕੁਸ਼ਤੀ ਤੇ ਵੱਡੀ ਆ, ਮੈਂ ਮਾਫੀ ਚਾਹੁੰਦਾ।
ਕੁੜੀਆਂ ਦੇ ਚੱਕਰ 'ਚ ਜਾਂ ਮੁੰਡਾ ਮਰਦਾ ਤੇ ਜਾਂ ਫਿਰ ਮਰੇ ਦਾ ਪਤਾ ਲੱਗ ਜਾਂਦਾ ਵੀ ਇੰਨੀ ਪੈਨਸ਼ਨ ਸੀ, ਉਹ ਸੀ।
ਬਹੁਤ ਵੀ ਤੇਰਾ 1100 ਰੁਪਏ ਦਾ ਮਾਨ ਸਨਮਾਨ ਸੌਤੇ ਭਾਜੀ ਵੱਲੋਂ ਤੇ 500 ਸਨੀ ਆ ਲੈ ਲਾ ਵੀ ਪਿਆਰ ਨਾਲ, ਇਹ ਤੇਰਾ ਮਾਨ ਸਨਮਾਨ ਹੈ ਸੌਤੇ ਭਾਜੀ ਵੱਲੋਂ।
ਦੂਜੀ ਗੱਲ ਨੂੰ ਜਾਇਆ ਪਤਾ ਲੱਗਦਾ, ਹੁਣ ਫੋਨਾਂ ਤੇ ਥੋੜ੍ਹੀ ਪਤਾ।
ਸਨੀ ਦਾ 500 ਤੇ 1100 ਰੁਪਏ ਤੇਰਾ ਮਾਨ ਸਨਮਾਨ। ਇਧਰ ਸਾਡੇ ਪ੍ਰਿੰਸੀਪਲ ਸਾਹਿਬ ਜੀ ਨੇ, ਸਤਿਕਾਰਯੋਗ ਸ਼ਖਸੀਅਤ ਨੇ ਬਈ। ਬੌਬੀ ਦੇ ਪਟਕਾ ਵੱਜ ਰਿਹਾ ਹੈ। ਆ ਮੁੰਡਾ ਪ੍ਰਿਤਪਾਲ ਫਗਵਾੜੇ ਵਾਲਾ ਹੈ। ਇਹ ਮੁੰਡੇ ਦੇ ਵੱਖਰੇ ਚਰਚੇ ਮੇਰੇ ਵੀਰੋ। ਇਹਨਾਂ ਮੁੰਡੇ ਨੇ ਛੋਟੀ ਉਮਰ 'ਚ ਪਹਿਲਵਾਨੀ ਕੀਤੀ, ਮਾਮੇ ਨੇ ਵੀ ਬਹੁਤ ਵੱਡੀ ਮੱਲੀ ਕੀਤੀ। ਔਰ ਛਿੰਦਰਪਾਲ ਦਾ ਪੁੱਤਰ, ਡੈਡੀ ਪੰਜਾਬ ਪੁਲਿਸ ਦੇ ਵਿੱਚ ਵੱਡੀਆਂ ਸੇਵਾਵਾਂ ਨੇ। ਮਾਤਾ
ਫਤਿਹ ਸਾਂਝੀ ਕਰੇ ਬਾਊ ਪਹਿਲਵਾਨ ਉਸਤਾਦ ਜੀ, ਪ੍ਰਿਤਪਾਲ ਪਹਿਲਵਾਨ ਦੇ ਉਸਤਾਦ ਜੀ ਆ।
ਉਹਨੂੰ ਦਵਾ ਲਓ। ਕਮਲ ਕੈਮ ਵਾਲਾ, ਕਮਲ ਪਹਿਲਵਾਨ ਕੈਮ ਵਾਲਾ ਤੇ ਸਨੀ ਵੀਰ ਨਾਲ, ਸਨੀ ਪਹਿਲਵਾਨ ਜੀ ਨਾਲ ਸੰਪਰਕ ਬਣਾ ਲੈਣ।
ਲਓ ਜੀ, ਇਹ ਆ ਬਾਊ ਪਹਿਲਵਾਨ।
ਸੁੱਚਾ ਪਹਿਲਵਾਨ ਵੀ ਆਇਆ ਸਾਡਾ, ਧੰਨਵਾਦ।
ਧੰਨਵਾਦ ਬਾਊ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਉਹ ਬੱਲੇ ਇਧਰਲੇ ਪਾਸੇ ਸਨੀ, ਤੂੰ ਵੀ ਚਾਰ ਕਦਮ ਚੱਲ ਕੇ ਆ ਜਾ ਮੇਰਾ ਵੀਰ, ਤੂੰ ਵੀ ਸਲਾਮੀ ਦੇ ਦੇ ਮੇਰਾ ਭਰਾ, ਨਗਰ ਨਾਲ ਫਤਿਹ ਸਾਂਝੀ ਕਰ ਦੇ। ਆਹ ਮੁੰਡੇ ਦਾ ਵੀ ਬਹੁਤ ਵੱਡਾ ਨਾਂ ਏ, ਤਾੜੀ ਮਾਰ ਕੇ ਮਾੜਾ ਮਾਣ ਕਰਿਓ ਯਾਰ, ਇਹ ਤਾਂ ਨਾ ਕਰੋ। ਇਹ ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਐਡਾ ਨਾਮ ਬਣਾਉਣਾ ਉਹ ਤੁਹਾਡੇ ਆਸ਼ੀਰਵਾਦ ਨਾਲ ਆ, ਸਾਰਾ ਤੁਹਾਡਾ ਆਸ਼ੀਰਵਾਦ ਹੈ ਜੀ।
ਹੈਲੋ, ਲੈ ਬਈ ਐਡੇ ਰੁਸਤਮ ਜਮਾਨ ਦੇ ਲੱਕ ਦੇ ਪਿੱਛੇ ਆਉਣਾ ਬਹੁਤ ਜ਼ਿਆਦਾ ਵੱਡੀ ਗੱਲ ਆ। ਬੱਗੇ ਕਹਾਲੀ ਵਾਸਤੇ ਤਾੜੀ ਮਾਰੋ ਮੇਰੇ ਵੀਰਾ ਖਿੱਚ ਕੇ।
ਵਾਹ ਜੀ ਵਾਹ, ਬੱਗੇ ਨੇ ਐਡੇ ਵੱਡੇ ਮੱਲ ਨੂੰ ਫੜਿਆ ਹੈ, ਬੱਗਾ ਕਹਾਲੀ।
ਸ਼ਾਬਾਸ਼ ਬਈ, ਸ਼ਾਬਾਸ਼ ਸ਼ਾਬਾਸ਼, ਬੱਗੇ ਮਾਰ ਹੱਲਾ
पहलवान शक्ति पैक 72 जड़ी बूटियों व भस्मों से तैयार पहलवान शक्ति पैक, जो भी खाए बलवान हो जाए, पहलवान हो जाए। आज ही ऑर्डर कीजिए।
ਤਗੜਾ ਹੋ ਕੇ, ਸ਼ਾਬਾਸ਼। ਚੱਲ ਬਈ ਪ੍ਰਿਤਪਾਲ, ਸ਼ਾਬਾਸ਼ ਬਈ ਸ਼ਾਬਾਸ਼।
ਡਾਕਟਰ ਵੈਦ ਜੀ ਇਸ ਕੁਸ਼ਤੀ ਦੀ ਰੈਫਰੀ ਕਰ ਰਹੇ ਨੇ, ਧੰਨਵਾਦ ਡਾਕਟਰ ਸਾਹਿਬ। ਤੁਰ ਫਿਰ ਕੇ ਇਸ ਵੇਲੇ ਐਡੇ ਵੱਡੇ ਮੱਲ ਨੂੰ ਫੜਨਾ ਕਿਤੇ ਹਾਰੀ ਸਾਰੀ ਮੱਲ ਦਾ ਕੰਮ ਨਹੀਂ ਹੈ ਕਿ ਆਪਦੀ ਮਿਹਰ ਦੀ ਨਾ ਤਬ ਜਾ ਕੇ ਬੰਦਾ ਪਰਿਵਾਰ ਮਰਦਾ। ਹਾਂਜੀ ਕਰੋ ਗੱਲ ਲੈਂਬਰ ਸਿੰਘ ਜੀ।
ਇੱਧਰ ਆ ਸਾਡੇ ਰਜਿੰਦਰ ਕੋਚ ਸਾਹਿਬ ਜੀ ਬੈਠੇ ਹੁਸ਼ਿਆਰਪੁਰ ਵਾਲੇ, ਇਹ ਕਹਿੰਦੇ ਕੁਸ਼ਤੀ ਭਾਵੇਂ 1.5 ਘੰਟਾ ਕਰਾਉਣੀ ਪਵੇ, ਕੁਸ਼ਤੀ ਦਾ ਰਿਜ਼ਲਟ ਲੈਣਾ ਵਾ, ਸਾਡੇ ਕੋਲ ਟਾਈਮ ਖੁੱਲ੍ਹਾ ਹੀ ਆ, ਕਿਉਂਕਿ ਅਜੇ ਮੈਨੂੰ ਲੱਗਦਾ 5:30 ਹੋਏ। ਲੈ ਬਈ, ਲੈ ਬਈ ਬਦਲੀ ਕੁਸ਼ਤੀ, ਸ਼ਾਬਾਸ਼ ਬਈ ਸ਼ਾਬਾਸ਼।
ਬੱਲੇ ਉਹ ਤਾੜੀ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ, ਤਾੜੀ ਮਾਰੋ ਯਾਰ, ਬਾਬੇ ਜੀ ਦੇ ਦਰਬਾਰ ਤੇ ਆਏ ਆ। ਦੇਖੋ ਕਿੰਨਾ ਸਮਾਂ ਦਿੱਤਾ, ਕਾਲੀਆਂ ਘਟਾਵਾਂ ਲੈਂਬਰ ਸਿੰਘ ਜੀ ਐਨ ਚੜੀਆਂ ਪਈਆਂ ਤੇ ਬੂੰਦਾਬਾਰੀ ਵੀ ਹੋਈ, ਪਰ ਬਾਬਾ ਹੀਰਾ ਦਾਸ ਦਾ ਨਾਂ ਲੈ ਕੇ ਛਿੰਝ ਅਖਾੜੇ ਵਿੱਚ ਲੈ ਕੇ ਆ ਗਏ। ਤੇ ਚਿੱਤਪਾਲ ਤੁਹਾਡਾ ਮੈਚ ਕੈਂਸਲ ਹੋਇਆ ਨਾ, ਕੈਂਸਲ ਹੋਇਆ ਨਾ ਮੈਚ ਤੇ, ਪਰ ਦੇਖੋ ਇੱਥੇ ਬਾਬਾ ਹੀਰਾ ਦਾਸ ਦੀ ਕਿੱਡੀ ਕਿਰਪਾ, ਇਹ ਉਹਦੀ ਰਹਿਮਤ ਹੈ ਨਾ, ਦੰਗਲ ਪੈ ਗਿਆ, ਕੁਸ਼ਤੀਆਂ ਹੋ ਗਈਆਂ, ਸੋ ਇਹ ਉਹਦੀ ਰਹਿਮਤ ਹੈ, ਇਹ ਸਿਰਫ ਉਹਦੀ ਹੈ, ਕਰੇ ਕਰਾਵੇ।
ਉਧਰ ਇੰਦਰਜੀਤ ਜੀ ਸਾਡੇ ਲੇਖਕ ਆ ਜਿਹੜੇ ਕਾਲਾ ਸੰਘਿਆਂ ਤੋਂ, ਉਹ ਵੀ ਸਾਡੇ ਵਿੱਚ ਪਹੁੰਚੇ ਆ। ਇੰਦਰਜੀਤ ਜੀ ਆਓ ਮਾੜਾ ਜਿਹਾ ਫਤਿਹ ਸਾਂਝੀ ਕਰੋ ਇੱਥੇ ਆ ਕੇ, ਤੁਹਾਡਾ ਧੰਨਵਾਦ ਹੈ ਇੱਥੇ ਪਹੁੰਚਣ ਤੇ ਬਹੁਤ ਜ਼ਿਆਦਾ ਵੀ।
ਕੁਦਰਤ ਕੁਛ ਕਰਦੇ ਬੰਦੇ ਨੂੰ।
ਲੈਂਬਰ ਸਿੰਘ ਜੀ ਇਹ ਅਨਾਉਂਸਮੈਂਟ ਜ਼ਰੂਰੀ ਆ। ਹਾਂਜੀ ਕੀ ਦੱਸੋ?
ਭਾਜੀ ਆ ਜਿਹੜੀਆਂ ਗੱਡੀਆਂ ਰੁਕ ਜਾਓ 5 ਮਿੰਟ। ਹਾਂਜੀ, ਸੋਨੂ ਭਾਜੀ ਕੈਨੇਡਾ ਵਾਲੇ, ਇਹਨਾਂ ਵੱਲੋਂ ਵੱਡੇ ਮਾਨ ਸੋਢੀ ਭਾਜੀ ਥਾਣੇਦਾਰ ਸਾਹਿਬ। ਤੇ ਆਹ ਵੇਖੋ ਪ੍ਰਿਤਪਾਲ ਡਾਕਟਰ ਵੈਸੇ ਆਪਣਾ ਸਾਈਡ ਤੇ ਹੋ ਜੀ। ਇਹ ਕਹਿੰਦੇ ਵੀ ਇਸ ਵੇਲੇ ਉੱਪਰਲੀ ਸਾਈਡ ਤੇ ਗਿਆ pritpal phagwada। ਇਸ ਵੇਲੇ ਕਿਹੜਾ ਦਾ ਮਾਰੂਗਾ? ਬੱਲੇ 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 ਬੱਲੇ, ਚਲਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ ਐਨ ਬੱਲੇ ਬੱਲੇ ਹੋਈ ਪਈ ਹੈ। ਬੱਲੇ ਬੱਲੇ।
ਲਓ ਜੀ ਨਗਰ ਵਾਲਿਓ, ਵਧਾਈਆਂ ਤੁਹਾਨੂੰ। ਤੁਹਾਡੀ ਜਿਹੜੀ ਤੜਕੇ ਦੀ ਕੁਸ਼ਤੀ ਆ ਉਹ ਜਿੱਤ ਹਾਰ 'ਚ ਬਦਲ ਗਈ।
ਓਏ ਓਏ
ਸਾਰਿਆਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਕਿੰਨੇ ਬਾਈ ਮੁਬਾਰਕਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ।